Audio Jungle. Audio Jungle.
Snow Music Studio.
Badal ਪਰਿਵਾਰ ਦੇ ਖਾਸਮ ਖਾਸ ਅਤੇ ਲੰਬੀ ਹਲਕੇ ਦੇ ਸ਼ਕਤੀਸ਼ਾਲੀ ਅਕਾਲੀ ਆਗੂ ਦਿਆਲ ਸਿੰਘ ਕੋਲਿਆਂਵਾਲੀ ਦੇ ਘਰ ਅੱਜ ਵਿਜੀਲੈਂਸ ਨੇ ਮੁੜ ਛਾਪੇਮਾਰੀ ਕੀਤੀ। ਆਮਦਨ ਤੋਂ ਵਧੇਰੇ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਜ਼ਮਾਨਤ ਅਰਜ਼ੀ ਰੱਦ ਹੋ ਜਾਣ ਤੋਂ ਬਾਅਦ ਵਿਜੀਲੈਂਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਦਿਆਲ ਸਿੰਘ ਕੋਲਿਆਂਵਾਲੀ ਦੀ ਰਿਹਾਇਸ਼ ਅਤੇ ਉਹਨਾਂ ਦੇ ਭਰਾ ਕਰਨੈਲ ਸਿੰਘ ਦੀ ਰਿਹਾਇਸ਼ ਤੇ ਅੱਜ ਵਿਜੀਲੈਂਸ ਨੇ ਛਾਪੇਮਾਰੀ ਕਰਕੇ ਦਿਆਲ ਸਿੰਘ ਕੋਲਿਆਂਵਾਲੀ ਦੀ ਤਲਾਸ਼ ਕੀਤੀ।
Snow Music Studio. Snow Music Studio.
ਹਾਂਜੀ, ਵਿਜੀਲੈਂਸ ਨੇ ਅੱਜ ਰੇਡ ਕੀਤੀ ਹੈ ਦਿਆਲ ਸਿੰਘ ਕੋਲਿਆਂ ਦੀ ਢਾਣੀ ਤੇ ਤੁਸੀਂ ਖੜੇ ਹੋ, ਕਿੱਥੇ ਕਿੱਥੇ ਰੇਡ ਕੀਤੀ ਹੈ ਜੀ?
ਇੱਕ ਤਾਂ ਇੱਥੇ ਕੀਤੀ, ਇੱਕ ਇਹਨਾਂ ਦੇ ਬ੍ਰਦਰ ਦੀ ਰਿਹਾਇਸ਼ 'ਤੇ ਕੀਤੀ ਆ, ਨਾਲ ਹੀ ਘਰ ਉਹਨਾਂ ਦਾ।
ਠੀਕ ਹੈ।
ਹਾਂਜੀ, ਉੱਥੇ ਵੀ ਕੀਤੀ, ਉੱਥੇ ਨਹੀਂ ਮਿਲੀ ਜੀ।
ਕਿ ਮਿਲੇ ਨਹੀਂ ਉਹ?
ਨਹੀਂ ਮਿਲੀ ਜੀ।
ਠੀਕ ਹੈ ਜੀ। ਇਹ ਕਿੰਨੀਆਂ ਟੀਮਾਂ ਯਾਨੀ ਕਿ ਗਠਨ ਕੀਤਾ ਹੈ ਤੇ ਕਿੰਨੀਆਂ ਟੀਮਾਂ ਲੱਗੀਆਂ ਹੋਈਆਂ ਇਹਨਾਂ ਨੂੰ?
ਟੀਮਾਂ ਜੀ, ਟੀਮਾਂ ਵੱਖ ਵੱਖ ਗਠਿਤ ਕੀਤੀਆਂ ਜੀ, ਅਫਸਰਾਂ ਨੇ ਆਪਦੇ ਹਿਸਾਬ ਨਾਲ ਕੀਤੀਆਂ, ਪਰ ਉਹ ਅਲੱਗ ਅਲੱਗ ਡਿਊਟੀ ਲੱਗੀ ਹੈ। ਮੇਰੀ ਡਿਊਟੀ ਇੱਧਰ ਲੱਗੀ ਸੀ ਜੀ, ਮੈਨੂੰ ਦੂਜੇ ਬਾਰੇ ਪਤਾ ਨਹੀਂ ਕਿੱਥੇ ਕਿਤੇ ਗਈ।
ਤੁਸੀਂ ਹੁਣ ਘਰ ਅੰਦਰ ਗਏ ਹੋ, ਤੁਹਾਨੂੰ ਕੋਈ ਪਰਿਵਾਰ ਦਾ ਕੋਈ ਜੀ ਨਹੀਂ ਮਿਲਿਆ?
ਨਹੀਂ, ਕੋਈ ਨਹੀਂ ਮਿਲਿਆ ਜੀ, ਸਿਰਫ ਉਹਨਾਂ ਦੇ ਕੰਮ ਕਰਨ ਲਈ ਬੰਦੇ ਉਹ ਹੀ ਮਿਲੇ।
ਕਰਿੰਦੇ ਹੀ ਉਹਨਾਂ ਦੇ?
ਹਾਂਜੀ।
ਠੀਕ ਹੈ। ਇਹ ਕਿੰਨੀਆਂ ਟੀਮਾਂ ਗਠਨ ਕੀਤਾ ਗਿਆ ਉਹਨਾਂ ਨੂੰ ਫੜਨ ਲਈ?
ਇਹ ਸਾਡੇ SSP Shri Ashok Bhatt ji, vigilance bureau Bathinda, ਉਹਨਾਂ ਦੇ ਦਿਸ਼ਾ ਨਿਰਦੇਸ਼ ਅਤੇ ਹਦਾਇਤ ਸੀ DSP Ashwani Kumar ji ਜਿਹੜੇ ਇਨਵੈਸਟੀਗੇਸ਼ਨ ਕਰਦੇ ਜੀ, ਉਹਨਾਂ ਦੇ ਹਦਾਇਤ 'ਤੇ ਵੱਖ ਵੱਖ ਮਤਲਬ ਕਿ ਟੀਮਾਂ ਗਠਿਤ ਕੀਤੀਆਂ, ਜਿੱਥੇ ਵੀ ਇਨਫੋਰਮੇਸ਼ਨ ਮਿਲਦੀ ਉੱਥੇ ਰੇਡ ਕਰਦੇ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਅੱਜ ਇੱਕ ਹੋਰ ਕਿੱਥੇ ਕਿੱਥੇ ਰੇਡ ਕੀਤੀ ਹੈ ਜੀ ਅੱਜ?
ਇਹ ਅਲੱਗ-ਅਲੱਗ ਟੀਮਾਂ ਨੇ ਰੇਡ ਕੀਤੀ ਹੈ ਜੀ। ਮੇਰੀ ਡਿਊਟੀ ਇੱਧਰ ਲੱਗੀ ਸੀ ਅਤੇ ਬਾਕੀਆਂ ਦਾ ਤਾਂ ਮੈਨੂੰ ਨਹੀਂ ਪਤਾ ਜੀ, ਉਹ ਹਰ ਬੰਦੇ ਨੂੰ ਵੱਖਰੀ ਡਿਊਟੀ ਲੱਗੀ ਹੈ ਜੀ ਟੀਮਾਂ ਦੀ।
ਠੀਕ ਹੈ। ਤੇ ਇਹ ਆਪਣਾ ਇਹਨਾਂ ਤੇ ਇੱਕ ਵਾਰੀ ਜ਼ਮਾਨਤ ਇਹਨਾਂ ਨੂੰ ਮਿਲ ਗਈ ਸੀ, ਜ਼ਮਾਨਤ ਰੱਦ ਹੋਣ ਦਾ ਕੀ ਕਾਰਨ ਹੈ ਜੀ ਇਹਦਾ?
ਉਹ PC act ਵਿੱਚ ਤਾਂ ਜ਼ਮਾਨਤ ਮਿਲੀ ਹੈ ਜੀ, ਜਿਹੜੇ IPC 'ਚ ਵਾਧਾ ਹੋਇਆ 420 67 71, ਉਹਦੇ 'ਚ ਨਹੀਂ ਜ਼ਮਾਨਤ ਮਿਲੀ, ਉਹ 'ਚ ਰਿਜੈਕਟ ਹੋਈ ਹੈ ਜੀ।
ਠੀਕ।
ਹਾਂਜੀ।